ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੀਆਂ ਦੁਆਵਾਂ ਦੇਣ ਲੱਗੇ। ਨਾ ਤਾਂ ਮੈਨੂੰ ਮੇਰੇ ਬੇਟਾ ਹੋਇਆ ਉਦੋਂ ਇੰਨੀਆਂ ਮੁਬਾਰਕਾਂ ਮਿਲੀਆਂ, ਤੇ ਨਾ ਮੈਂ ਗੱਡੀ ਲਈ ਆ ਉਦੋਂ ਮੈਨੂੰ ਇੰਨੀਆਂ ਮੁਬਾਰਕਾਂ ਮਿਲੀਆਂ, ਤੇ ਨਾ ਮੇਰਾ ਵਿਆਹ ਹੋਇਆ ਮੈਨੂੰ ਉਦੋਂ ਮੁਬਾਰਕਾਂ ਮਿਲੀਆਂ। ਐਂ ਲੱਗਦਾ ਵੀ ਕਿਤੇ ਦੂਜਾ ਦੁਸ਼ਹਿਰਾ ਮਨਾਇਆ ਕਰਨਾ ਪੈਣਾ, ਦੂਜਾ ਦੁਸ਼ਹਿਰਾ। ਔਰ ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਜਿਹੜਾ ਇੰਟਰਵਿਊ ਦੇ ਵਿੱਚ ਉਹ ਦੂਜਾ ਚੱਲਦਾ ਪਿਆ ਨਾ, ਚਲੋ ਛੱਡੋ ਯਾਰ, ਤੁਹਾਨੂੰ Offer ਦਈਏ, ਛੱਡੋ ਬੂਟ, ਪੈਸੇ ਚਾਹੀਦੇ, ਬਹੁਤ ਚਾਹੀਦੇ ਵੈਸੇ। ਤੇ ਨੰਬਰ ਹੈਗਾ 782400050। ਸਭ ਤੋਂ ਟੌਪ ਕੁਆਲਿਟੀ ਦਾ ਗਾਈ 10 ਆਇਆ, ਸਭ ਤੋਂ ਬੈਸਟ ਕੁਆਲਿਟੀ ਦਾ। 1800, 2000 ਰੁਪਏ ਦਾ ਇਹ ਸੇਲ ਹੁੰਦਾ, ਜਿਹੜਾ ਕਿ ਓਰੀਜਨਲ ਵੀਅਤਨਾਮ ਦਾ ਸ਼ੂਜ਼ ਹੈ, 41 ਟੂ 45 ਸਾਈਜ਼ ਹੈ। ਲਓ, Offer ਹੈ ਜਿੰਨੀ ਦੇਰ ਮਰਜ਼ੀ, ਜਦ ਤੱਕ ਮਾਲ ਹੈਗਾ। ਤਿੰਨੇ ਕਲਰ ਅਵੇਲੇਬਲ ਨੇ। ਜੇ ਇਹਦੇ ਤੋਂ ਵਧੀਆ ਕੁਆਲਿਟੀ ਦਾ ਸ਼ੂਜ਼ ਤੁਸੀਂ 2000 ਚ ਵੀ ਮੰਗਾ ਲਓਗੇ, ਮੈਂ ਤੁਹਾਨੂੰ 1499 ਦਾ ਦਊਂਗਾ ਤੇ 3000 ਵਾਪਸ ਕਰੂੰਗਾ। 1500 ਰੁਪਏ ਲਊਂਗਾ। ਜੇ ਇਸ ਤੋਂ ਵਧੀਆ ਕੁਆਲਿਟੀ ਦਾ ਸ਼ੂਜ਼ ਮਾਰਕੀਟ ਦੇ ਵਿੱਚ ਹੋਇਆ ਤਾਂ ਮੈਂ ਤੁਹਾਨੂੰ ਦੁੱਗਣੇ ਪੈਸੇ ਵਾਪਸ ਕਰੂੰਗਾ। 1499 ਰੁਪਏ ਦਾ ਤੁਹਾਨੂੰ ਪੈਣਾ। ਤਿੰਨੇ ਕਲਰ ਆ ਗਏ, ਬਹੁਤ ਸੋਹਣਾ। ਇਹ ਇਦਾਂ ਦਾ ਸ਼ੂਜ਼ ਆ ਜਿਹੜਾ ਮਤਲਬ ਫਸਟ ਚ ਆਂਦਾ ਵੀ ਇਦਾਂ ਨਹੀਂ ਲੱਗਦਾ ਹੈਗਾ ਵੀ ਕਾਪੀ ਪਾਈ ਹੋਈ ਹੈ, ਕਿਉਂਕਿ ਇਹਦਾ ਰੇਂਜ 6-7 ਹਜ਼ਾਰ ਤੱਕ ਹੁੰਦੀ ਹੈ। ਹੁਣ ਆਪਾਂ ਪਾ ਕੇ LV ਦੇ 2.5 ਲੱਖ ਵਾਲੇ ਬੂਟ ਤੇ ਉਸ ਤੋਂ ਬਾਅਦ ਸਪਲੈਂਡਰ ਤੇ ਹੋਈਏ, ਫਿਰ ਤਾਂ ਪਤਾ ਲੱਗਣਾ ਹੀ ਲੱਗਣਾ ਅਗਲੇ ਨੂੰ ਵੀ ਹਾਂ ਭਾਈ ਕਾਪੀ ਹੈ। ਸੋ ਇਹ ਬੈਸਟ ਕੁਆਲਿਟੀ ਦੇ ਵਿੱਚ ਸ਼ੂਜ਼ ਹੈਗਾ 1499 ਰੁਪਏ ਦੀ ਰੇਂਜ ਦੇ ਵਿੱਚ, ਔਰ ਬੇਸਿਕ ਆਰਟੀਕਲ ਆ, ਬਹੁਤ ਜ਼ਿਆਦਾ ਵਿਕਦਾ, ਬਹੁਤ ਜ਼ਿਆਦਾ, ਠੀਕ ਆ। ਇਸ ਤੋਂ ਬਾਅਦ ਤੁਹਾਡੇ ਵਾਸਤੇ ਸ਼ੂਜ਼ ਲਿਆਂਦਾ ਬਹੁਤ ਸੋਹਣੀ ਕੁਆਲਿਟੀ ਦਾ, ਪਿਊਮਾ ਦਾ Mercedes edition, Puma motor sport, black ਦੇ ਵਿੱਚ, ਬਲੈਕ ਵਾਈਟ ਦੇ ਵਿੱਚ। 2750 ਰੁਪਏ ਸ਼ੂਜ਼ ਦਾ ਰੇਟ ਹੈ। ਜਿਹੜਾ ਵੀਡੀਓ ਨੂੰ ਸ਼ੇਅਰ ਕਰੂਗਾ, ਅੱਜ ਤੁਹਾਡੇ ਵਾਸਤੇ ਹੁਣ ਆਫਰਾਂ ਹੀ ਆਫਰਾਂ ਚੱਲਣੀਆਂ ਨੇ। ਇੱਧਰ ਵੀ ਬਹੁਤ ਧੰਨ ਧੰਨ ਕਰਾਈ ਪਈ ਨੈੱਟ ਤੇ। ਉਹ ਫੋਟੋ ਦਿਖਾ ਦਰਬਾਰ ਸਾਹਿਬ ਦੀ, ਦਿਖਾ ਲਈ? ਆ ਗਈ। ਇਹ ਸਾਈਜ਼ ਦੀ ਫੋਟੋ 1800 ਰੁਪਏ ਦੀ ਬਣਦੀ ਹੈ 3D ਦੇ ਵਿੱਚ। ਜਿਹੜਾ ਭਰਾ ਆਹ ਵਾਲੇ ਹਫਤੇ ਦੇ ਵਿੱਚ ਵਧੀਆ ਵੀਡੀਓ ਸ਼ੇਅਰ ਕਰੂਗਾ, ਕਮੈਂਟ ਕਰੂਗਾ ਵਧੀਆ, ਉਹ ਆਪਣੇ ਪਰਿਵਾਰ ਦੀ ਫੋਟੋ ਭੇਜ ਦੇਵੇ, ਅਸੀਂ ਉਹਨੂੰ ਇੱਥੇ ਬੁਲਾ ਕੇ ਫੋਟੋ ਆਪਣੇ ਵੱਲੋਂ, ਸੇਠੀ ਸ਼ੂਜ਼ ਫਰਮ ਵੱਲੋਂ ਗਿਫਟ ਕਰਾਂਗੇ ਉਹਦੇ ਪਰਿਵਾਰ ਦੀ। 1800 ਰੁਪਏ ਵਾਲੀ ਆ ਫਰੇਮ ਵਾਲੀ ਫੋਟੋ ਉਹਦੇ ਪਰਿਵਾਰ ਦੀ ਜਾਂ ਉਹਦੀ ਵਾਈਫ ਦੀ, ਜਿੱਦਾਂ ਵੀ ਉਹ ਚਾਹਵੇ, WhatsApp ਤੇ ਭੇਜ ਦਿਓ, ਤੁਹਾਨੂੰ ਬਣਾ ਕੇ ਉਰੇ ਜੇ ਨੇੜੇ ਤੇੜੇ ਹੋਇਆ, ਕਿਉਂਕਿ ਹੁਣ ਅਕ੍ਰੋਸ ਦਾ ਪੰਜਾਬ ਸਾਡੇ ਵਧੀਆ ਸਟੋਰਸ ਹੈਗੇ ਨੇ, ਆਣਾ ਜਾਣਾ ਲੱਗਿਆ ਰਹਿੰਦਾ, ਹੋ ਸਕਦਾ ਅਸੀਂ ਤੁਹਾਡੇ ਘਰੇ ਆ ਕੇ ਦਈਏ। ਸੋ ਸਾਨੂੰ ਸ਼ੇਅਰ ਕਰਿਓ, ਪਿਆਰ ਕਰਿਓ। 2250 ਰੁਪਏ ਦੀ ਰੇਂਜ ਦੇ ਵਿੱਚ ਸ਼ੂਜ਼ ਤੁਹਾਡੇ ਵਾਸਤੇ 2250 ਰੁਪਏ ਦੀ ਰੇਂਜ ਦੇ ਵਿੱਚ ਮੈਂ ਦੇਣ ਲੱਗਿਆ। ਵਾਈਟ ਵੀ ਕਲਰ ਹੈਗਾ ਔਰ Offer ਹੈਗੀ ਆ ਸਿਰਫ ਅੱਜ ਦੇ ਦਿਨ ਦੇ ਵਾਸਤੇ। ਨੰਬਰ ਹੈਗਾ 782400050। ਇਸ ਨੰਬਰ ਤੇ ਸਕਰੀਨਸ਼ਾਟ ਮਾਰ ਦਿਓ, ਤੁਹਾਨੂੰ ਸ਼ੂਜ਼ ਤੁਹਾਡਾ ਘਰੇ ਡਿਲੀਵਰ ਹੋ ਜਾਊਗਾ।
ਸੇਮ ਡੇ ਡਿਸਪੈਚਮੈਂਟ ਹੈ, 3 ਤੋਂ 4 ਦਿਨ ਦੇ ਵਿੱਚ ਵਿੱਚ ਡਿਲੀਵਰੀ ਮਿਲ ਜੂਗੀ। ਸ਼ੂਜ਼ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਚਾਰੇ ਕਲਰ ਅਵੇਲੇਬਲ ਹੈ। ਨੰਬਰ ਹੈਗਾ 78244050। 2250 ਰੁਪਏ ਦਾ ਤੁਹਾਨੂੰ ਇਹ ਸ਼ੂਜ਼ ਲੱਗਣਾ ਹੈ ਤੇ ਆ ਮੇਰਾ ਭਰਾ 1499 ਰੁਪਏ ਦਾ ਲੱਗਣਾ ਹੈ। ਨੰਬਰ ਹੈਗਾ 78244050। ਦੂਜੀ ਗੱਲ ਇਹ ਆ, ਜਿਹੜਾ ਮੇਰਾ ਭਰਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੂਗਾ, ਅਸੀਂ ਹਫਤੇ ਦੇ ਬਾਅਦ 'ਚ ਉਹਦਾ ਲੱਕੀ ਵਿਨਰ ਕੱਢਾਂਗੇ। 1800 ਰੁਪਏ ਵਾਲਾ ਫਰੇਮ ਤੁਹਾਡੀ ਫੈਮਿਲੀ ਵਾਲਾ ਬਣਵਾ ਕੇ ਤੁਹਾਨੂੰ ਅਸੀਂ ਆਪਣੇ ਲੱਕੀ ਵਿਨਰ ਕੱਢ ਕੇ ਗਿਫਟ ਕਰਾਂਗੇ। ਠੀਕ ਹੈ ਜੀ? 1800 ਦੇ ਸ਼ੂਜ਼ ਲੈਣੇ, ਸ਼ੂਜ਼ ਲੈ ਲਿਓ, ਪਰਿਵਾਰ ਦੀ ਫੋਟੋ ਲੈਣੀ, ਫੋਟੋ ਲੈ ਲਿਓ, ਜਿੱਦਾਂ ਤੁਹਾਡਾ ਮਨ ਕਰੇ। ਸਾਡੀ ਰੀਝ ਹੈਗੀ ਅਸੀਂ ਤੁਹਾਨੂੰ ਫੋਟੋ ਬਣਵਾ ਕੇ ਥੱਲੇ ਸਪਾਂਸਰਡ ਬਾਏ ਸੇਠੀ ਸ਼ੂਜ਼ ਲਿਖਾ ਕੇ ਦਈਏ। ਸੋ ਬਹੁਤ ਤੁਸੀਂ ਪਿਆਰ ਦਿੱਤਾ, ਬਹੁਤ ਸਤਿਕਾਰ ਕੀਤਾ, ਧੰਨਵਾਦ, ਸਤਿ ਸ਼੍ਰੀ ਅਕਾਲ।